ਦੀਨਾਨਗਰ ਦੇ ਗ੍ਰੀਨਲੈਂਡ ਪਬਲਿਕ ਸਕੂਲ ਦੀ বাস ਪਲਟੀ বাস 'ਤੇ ਸਵਾਰ ਛੋਟੇ ਛੋਟੇ ਬੱਚੇ ਵਾਲ-ਵਾਲ ਬਚੇ ਦੀਨਾਨਗਰ ਦੇ ਬਾਈਪਾਸ ਨੇੜੇ ਪੈਂਦੇ ਇੱਕ ਪਿੰਡ 'ਚ ਛੁੱਟੀ ਵੇਲੇ ਬੱਚਿਆਂ ਨੂੰ ਲੈ ਕੇ ਜਾ ਰਹੀ বাস ਪਲਟ ਗਈ ਜਿਸ ਕਾਰਨ বাস 'ਤੇ ਸਵਾਰ ਛੋਟੇ ਛੋਟੇ ਬੱਚੇ ਵਾਲ-ਵਾਲ ਬਚ ਗਏ বাস ਪਲਟਣ ਦੀ ਖਬਰ ਸੁਣਦੇ ਹੀ ਬੱਚਿਆਂ ਦੇ ਮਾਪਿਆਂ ਦੇ ਸਾਹ ਸੁੱਕ ਗਏ ਤੇ ਉਹਨਾਂ ਤੁਰੰਤ ਘਟਨਾ ਵਾਲੀ ਜਗ੍ਹਾ ਤੇ ਪਹੁੰਚ ਆਪਣੇ ਆਪਣੇ ਬੱਚਿਆਂ ਦਾ ਹਾਲ-ਚਾਲ ਜਾਣਿਆ ਸਥਾਨਕ ਲੋਕਾਂ ਨੇ ਦੱਸਿਆ ਕਿ বাস 'ਤੇ ਸਕੂਲੀ ਬੱਚੇ ਸਵਾਰ ਸਨ ਪਰ ਅਚਾਨਕ ਬੱਸ ਪਲਟ ਗਈ ਅਤੇ ਲੋਕਾਂ 'ਚ ਹਫੜਾ ਤਫੜੀ ਦਾ ਮਾਹੌਲ ਬਣ ਗਿਆ ਅਤੇ ਲੋਕਾਂ ਵੱਲੋਂ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਉਦੋਂ ਜਦੋਂ ਹੀ ਸਕੂਲ ਬੱਸ ਪਲਟਣ ਬਾਰੇ ਸਕੂਲ ਦੀ ਪ੍ਰਿੰਸੀਪਲ ਨੂੰ ਪਤਾ ਲੱਗਾ ਤਾਂ ਉਹਨਾਂ ਘਟਨਾ ਵਾਲੀ ਜਗ੍ਹਾ ਤੇ ਪਹੁੰਚ ਬੱਚਿਆਂ ਦਾ ਹਾਲ-ਚਾਲ ਪੁੱਛਿਆ ਅਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੌਸਮ ਖਰਾਬ ਸੀ ਅਤੇ ਰਸਤਾ ਛੋਟਾ ਹੋਣ ਕਰਕੇ ਬੱਸ ਪਲਟ ਗਈ। ਉਹਨਾਂ ਦਾਅਵਾ ਕੀਤਾ ਕਿ ਸਕੂਲ ਦੇ ਬੱਚੇ ਬਿਲਕੁਲ ਠੀਕ-ਠਾਕ ਹਨ। ਮੇਰਾ ਨਾਮ ਹੈ ਸੀਪੂ ਜੀ ਪਿੰਡ ਮਾੜੀਆ ਮੇਰਾ ਇਹ ਆਪਣੇ ਚੱਕੀ ਸਾਡੀ ਆਪਣੀਆਂ ਮੈਂ ਸਾਬਕਾ ਸਰਪੰਚ ਰਿਆਂ ਮੱਢ ਜਾ ਜੀ ਇਹ ਬੱਸ ਇਧਰੋਂ ਆਈ ਹੈ ਭਾਜੀ ਤੇ ਇੱਕ ਨਾਈਟਰ کہہ ਰਿਹਾ ਡਰਾਈਵਰ کہہ ਰਿਹਾ ਕਿ ਕੋਈ ਸਾਈਡ ਮੰਗੀ ਆ ਉਥੋਂ ਬੱਸ ਆਈ ਹੈ ਜੀ ਉਥੋਂ ਜਿੱਦੀ ਆਗੇ ਥੱਲੇ ਡੇਗੀ ਬੱਸ ਜੀ ਤੇ ਬੱਚਿਆਂ ਦਾ ਵਿਚ ਆਇਆ ਜੀ ਬੱਚੇ ਬਿਲਕੁਲ ਸੇਵ ਆ ਸਾਡੇ ਕਿ ਉਹਨੇ ਆਪਾਂ ਪਿਓ ਹੈ ਸਾਡੇ ਆਪਣੇ ਆਪਣੇ ਲੈ ਕੇ ਬੱਚੇ ਆ ਗਏ ਇੱਥੋਂ ਤੇ ਕੁਝ ਬੱਚੇ ਮਤਲਬ ਸਾਰੇ ਠੀਕ ਲਗਭਗ 25 ਜਿਹੜੇ ਸਕੂਲ ਦੀ ਬੱਸ ਆ ਪਬਲਿਕ ਸਕੂਲ ਦੀ ਨਾ ਗ੍ਰੀਨਲੈਂਡ ਪਬਲਿਕ ਸਕੂਲ ਗ੍ਰੀਨਲੈਂਡ ਥੋੜੀ

और सुबह से यहाँ बारिश हो रही थी आपको सबको पता है और एक आगे से बाइक आ रहा था उसने साइड नहीं दी गाड़ी को उसने बोला कि मैं नहीं वो रुकूंगा आप निकलो तो वो साइड में कच्ची जगह थी उससे वो गाड़ी थोड़ी इधर हो गई लेकिन बच्चे आ, सब बातों को अगर आप छोड़िए तो बच्चे बिल्कुल सेफ हैं और दे वर वेरी हैप्पी मैं उसी टाइम आ गई थी उसी टाइम मैं पठानकोट थी पठानकोट से मैं मेरे को बीस मिनट लगे आने में और मैं यहाँ पहुँच गई और बच्चे बिल्कुल सेफ थे उनके पेरेंट्स भी ठीक हैं सब कह रहे हैं कि ड्राइवर ने और कंडक्टर ने बहुत हेल्प किया तो ऐसा कुछ नहीं है हादसा है ये कहीं भी हो सकता है किसी के साथ भी हो सकता है ठीक है ना हम लोग रोड पे चलते हैं कई एक्सीडेंट होते हैं कई कुछ होता है लेकिन ये एक हादसा है और सब सबसे बड़ी बात सब चीज़ों को आप छोड़िए बच्चे से आप देखिए जब हादसा होना होता है तब किसी भी की गलती होती है आ, जब हादसा होना आप सड़क देखिए जगह ही नहीं है मोर ओवर मैं जिस गाड़ी से आई हूँ ना वो गाड़ी के साथ कुछ भी ओवरटेकिंग नहीं हो पा रही कोई साथ से ओवरटेकिंग तो था था छोटे छोटे बच्चे सुनिए खिलवाड़ किया खिलवाड़ है बचाया ड्राइवर ने और कंडक्टर ने बहुत अच्छे से बच्चों को बचाया बच्चे खुश हैं बच्चे ठीक है पेरेंट्स तो ऐसा कुछ नहीं है बच्चे सेफ है मुझे और कुछ नहीं चाहिए खिलवाड़ की बात नहीं है कोई स्कूल नहीं चाहता कोई भी नहीं चाहता कि इस तरह का हो और ये उसने जानके नहीं अब जगह देखिए अगर पीछे तो थोड़ा सा वो रुकी हुई थी वो रुकी है उसने जो आगे से बाइक आ रहा था उसे टाइम भाग गया बाइक वाले ने ये बोला कि मैं नहीं रुकूंगा तुम अपनी जो गाड़ी है वो साइड पे करो इसलिए थोड़ी सी गाड़ी साइड पे करी वहां तो देखिए अब जगह ही नहीं है ਉਦਰੀ ਸਾਡੀ ਟੀਮ ਵੱਲੋਂ ਜਦੋਂ ਇਸ ਸਬੰਧੀ ਐਸ.ਡੀ.ਐਮ ਜਸਪਿੰਦਰ ਸਿੰਘ ਭੁੱਲਰ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੇਰੇ ਧਿਆਨ ਵਿੱਚ ਨਹੀਂ ਹੈ ਅਤੇ ਜੋ ਵੀ ਸਕੂਲ ਦੀਆਂ ਬੱਸਾਂ ਦੇ ਕਾਗਜ਼ ਅਧੂਰੇ ਪਾਏਗੇ ਜਾਂ ਡਰਾਈਵਰ ਬਿਨਾਂ ਲਾਇਸੈਂਸ ਡਰਾਈਵਰੀ ਕਰਦੇ ਪਾਏਗੇ ਤਾਂ ਇਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਬਹੁਤ ਜਲਦ ਸਕੂਲ ਦੀਆਂ ਬੱਸਾਂ ਦੀ ਚੈਕਿੰਗ ਲਈ ਅਭਿਆਨ ਸ਼ੁਰੂ ਕੀਤਾ ਜਾਵੇਗਾ ਅਤੇ ਜੋ ਸਕੂਲ ਅਧੂਰੇ ਕਾਗਜ਼ ਵਾਹਨ ਚਲਾਉਂਦੇ ਪਾਏਗੇ ਤਾਂ ਉਸ ਸਕੂਲ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕੀ ਕਿਹਾ ਇਸ ਸੰਬੰਧੀ ਐਸ.ਐਮ. ਸਾਹਿਬ ਨੇ ਉਹ ਵੀ ਸੁਣੋ ਹਲੋ ਸਰ ਗੁੱਡ ਇਵਨਿੰਗ ਜੀ ਗੁੱਡ ਇਵਨਿੰਗ ਜੀ ਕੀ ਹਾਲ ਚੱਲ ਸਰ ਠੀਕ ਠਾਕ ਜੀ ਹਾਂਜੀ ਹਾਂਜੀ ਵਧੀਆ ਜੀ ਹਾਂ ਸਰ ਮੈਂ ਤੁਹਾਡੇ ਧਿਆਨ ਚ ਲਿਆਣਾ ਚਾਹੁੰਦਾ ਸੀ ਇੱਕ ਨਾ ਇੱਥੇ ਬਸ ਪਲਟੀ ਸਕੂਲ ਦੀ ਅਜ ਦਿਨਾਂ ਨਗਰ ਇੱਥੇ ਦਿਨਾਂ ਨਗਰ ਦੇ ਨਾਲ ਹੀ ਪੈਂਦਾ ਬਾਈਪਾਸ ਤੇ ਬਸ ਪਲਟੀ ਦੀ ਸੀ ਦੁਪਹਿਰੀ ਤੇ ਕੀ ਰਿਪੋਰਟ ਹੈ ਜੀ ਮੈਂ ਮੇਰੇ ਤਾਂ ਹਾਂ ਸਰ ਉਹੀ ਮੈਂ ਉਹੀ ਤੁਹਾਡਾ ਗੱਲ ਕਰਨ ਜਾਂਦਾ ਵੀ ਤੁਹਾਡੇ ਧਿਆਨ ਚ ਤਾਂ ਹੀ ਲੈਂਦਾ ਸਰ ਦੇਖਣ ਜਾਂਦਾ ਕਿ ਬੱਸਾਂ ਤੁਹਾਨੂੰ ਪਤਾ ਕਈ ਬੱਸਾਂ ਦੇ ਨਾ ਬਿਲਕੁਲ ਹੀ ਕਾਗਜ਼ ਪੱਤਰ ਨਹੀਂ ਜਾਂ ਡਰਾਈਵਰਾਂ ਦੇ ਲਾਇਸੈਂਸ ਨਹੀਂ ਬੱਸਾਂ ਦੀ ਪਾਸਿੰਗ ਨਹੀਂ ਹੁੰਦੀ ਜਾਂ ਬੱਸਾਂ ਦੀ ਕੰਡੀਸ਼ਨ ਸਹੀ ਨਹੀਂ ਦੀ ਪਲੀਜ਼ ਤੁਸੀਂ ਇਹਦੇ ਬਾਰੇ ਤੁਹਾਡੇ ਧਿਆਨ ਦੇ ਵਿੱਚ ਮਿਲਾਨਾ ਚਾਹੁੰਦਾ ਮਤਲਬ ਮੀਡੀਆ ਕਿ ਬੱਸਾਂ ਦੀ ਜਰੂਰ ਜਾਂਚ ਕੀਤੀ ਜਾਵੇ ਸਕੂਲੀ ਬੱਚਾਂ ਚ ਬੱਚਿਆਂ ਦੀ ਓਵਰਲੋਡਿੰਗ ਹੁੰਦੀ ਹੈ ਅੱਜ ਚਲੋ ਮੌਸਮ ਖਰਾਬ ਸੀ ਬੱਚੇ ਜਰੇ ਬਚਾ ਹੋ ਗਿਆ ਉਹਨਾਂ ਦਾ ਕਿਸੀ ਵੇਲੇ ਡਰਾਈਵਰਾਂ ਦੇ ਲਾਇਸੈਂਸ ਨਹੀਂ ਹੁੰਦੇ ਪਹਿਲਾਂ ਵੀ ਪਿਛਲੇ 2-3 ਸਾਲ ਪਹਿਲਾਂ ਐਸਡੀਐਮ ਸਾਹਿਬ ਨੇ ਬਕਾਇਦਾ ਨਾਕਾਬੰਦੀ ਕਰਕੇ ਤੇ ਉਹਨਾਂ ਦੇ ਚਲਾਨ ਕੱਟੇ ਸੀ ਜਿਹੜੀਆਂ ਬੱਸਾਂ ਅਨਸੇਫ ਸੀ ਜਾਂ ਪੋਲੂਸ਼ਨ ਸਹੀ ਨਹੀਂ ਜਾਂ ਉਹਨਾਂ ਦੇ ਕਾਗਜ਼ਪੱਤਰ ਨਹੀਂ ਸੀ ਇੱਕ ਸਕੂਲ ਇੱਥੇ ਬੰਦਾ ਜੀ ਕਰਵਾ ਲੈਣੇ ਆ ਇਹ ਹੈ ਨਾ ਚੱਲ ਜੀ ਸਰ ਤੁਹਾਡਾ ਪੱਕ ਮੈਂ ਚਲਾ ਰਿਹਾ ਜੀ ਫੋਨ ਤੇ ਤੁਸੀਂ ਆਪਣਾ ਪੱਕ ਦਿਓ ਮੈਨੂੰ ਕੀ ਕੀ ਤੁਸੀਂ ਕਾਰਵਾਈ ਕੀ ਕਰੋਗੇ ਜੀ ਸੋ ਬੇਸਿਕਲੀ ਇਹ ਹੀ ਹੈ ਇਹਦੇ ਵਿੱਚ ਕਿ ਜਿਹੜਾ ਵੀ ਜਿਹੜੇ ਵੀ ਸਕੂਲਸ ਹੈਗੇ ਆ ਉਹਨਾਂ ਨੂੰ ਸਭ ਤੋਂ ਪਹਿਲਾਂ ਡੀਈਓ ਦੇ ਥਰੂ ਉਹਨਾਂ ਨੂੰ ਸਟਰੋਂਗਲੀ ਕਿ ਜਿਹੜੇ ਵੀ ਹਦਾਇਤਾਂ ਹੈਗੀਆਂ ਆਪਣੀਆਂ ਸਕੂਲ ਬੱਸਸ ਦੇ ਥਰੂ ਉਹ ਸਾਰੀਆਂ ਚੈਕਿੰਗ ਕਰਨ ਮਤਲਬ ਐਕਟਿਵਲੀ ਪ੍ਰੋਐਕਟਿਵਲੀ ਕਿ ਉਹ ਸਾਰੀਆਂ ਐਸ ਪਰ ਨੋਰਮਸ ਹੈਗੀਆਂ ਤੇ ਸਾਰੇ ਸਕੂਲਸ ਤੋਂ ਸਰਟੀਫਾਈ ਕਰਵਾਉਣ ਸਕੂਲਸ ਤੋਂ ਜੀ ਜੀ ਦੇ ਆਰ ਅਪ ਟੂ ਮਾਰਕ ਤੇ ਜੇ ਕੋਈ ਵੀ ਇਦਾਂ ਦਾ ਸਰਟੀਫਿਕੇਟ ਹੋਣ ਦੇ ਬਾਵਜੂਦ ਵੀ ਕੁਝ ਪਾਇਆ ਜਾਂਦਾ ਹੈਗਾ ਤਾਂ ਫਿਰ ਦਾ ਐਕਸ਼ਨ ਵਿਲ ਬੀ ਟੇਕਨ ਅਗੇਂਸਟ ਦੋ ਸੇ ਪ੍ਰਿੰਸੀਪਲ ਹੂ ਵਾਸ ਗਿਵਨ ਸੱਚ ਸਰਟੀਫਿਕੇਟ ਕਿ ਉਹਨਾਂ ਦੇ ਸਕੂਲ ਦੀਆਂ ਜਿਹੜੀਆਂ ਬਸਾਂ ਨੇ ਉਹ ਆਪਟੂ ਮਾਰਕ ਨੇ ਫਿਰ ਸੈਕੰਡਲੀ ਜਿਹੜੇ ਵੀ ਆਪਾਂ ਆ ਆਰਟੀਏ ਨਾਲ ਟਾਈ ਅਪ ਕਰਕੇ ਮੇਰਾ ਦਫਤਰ ਤੇ ਆਰਟੀਏ ਦਫਤਰ ਉਹਨਾਂ ਨਾਲ ਵੀ ਆਪਾਂ ਜੋ ਵੀ ਇਹਨਾਂ ਦੇ ਅਗੇਂਸਟ ਐਕਸ਼ਨ ਲੈਣਾ ਕੁਝ ਵੀ ਇਹੋ ਜਿਹਾ ਮਸੂ ਜੀ ਜੀ ਇਟ ਵਿਲ ਬੀ ਡਨ ਕਿਉਂਕਿ ਸਰ ਸਕੂਲ ਕਾਫੀ ਨੇ ਕਈ ਸਕੂਲਾਂ ਦੀਆਂ ਬੱਸਾਂ ਦੇਖਣੀਆਂ ਬੜੀਆਂ ਓਵਰਲੋਡਿੰਗ ਬੱਚੇ ਬਾਰੇ ਫਸੇ ਹੁੰਦੇ ਆ ਕਈਆਂ ਦੇ ਬੱਚਿਆਂ ਦੇ ਡਰਾਈਵਰਾਂ ਦੇ ਲਾਇਸੈਂਸ ਵਗੈਰਾ ਵੀ ਚੈੱਕ ਜਰੂਰ ਹੋਣੀ ਚਾਹੀਦੀ ਬੱਚਿਆਂ ਦੀ ਜੋ ਬੱਸਾਂ ਦੀਆਂ ਹਾਲਤਾਂ ਕੰਡੀਸ਼ਨਾਂ ਉਹ ਵੀ ਜਰੂਰ ਚੈੱਕ ਕਰਨੀ ਚਾਹੀਦੀ ਜੀ ਤੁਹਾਡੇ ਪ੍ਰਸ਼ਾਸਨ ਵੱਲੋਂ ਤੁਹਾਡੇ ਧਿਆਨ ਚ ਰੰਦਾ ਕਿਉਂਕਿ ਆਪਾਂ ਚਲਾ ਰਹੇ ਹਾਂ ਜੀ ਨਿਊਜ਼ ਉਹਦੇ ਚ ਤੁਹਾਡਾ ਅਸੀਂ ਪੱਕ ਲੈਣਾ ਬੜਾ ਜ਼ਰੂਰੀ ਸਮਝਿਆ ਸੀ ਯਾਰ ਨਹੀਂ ਬਿਲਕੁਲ ਮਤਲਬ ਇਹ ਇਹ ਆਪਣਾ ਮਤਲਬ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿੱਦੀ ਰਿਸਪੌਂਸਿਬਿਲਟੀ ਬਣਦੀ ਆ ਉਹਦੀ ਫਿਕਸ ਕੀਤੀ ਜਾਊਗੀ ਜ Not to worry, uh, the administration will be on its toes for the safety of the kids. Take, sir. Take, sir. Thank you. Thank you, sir. Thank you. Okay.